ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਬੱਬੂ ਡੇਅਰੀ ਫਾਰਮ ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆਪਾਂ ਬਾਈ ਕਾਲੇ ਕੋਲੇ, ਬਾਈ ਦਾ ਫਾਰਮ ਦੇਖਣ ਆਏ ਸੀਗੇ ਤੇ ਨਾਲੇ ਆਪਾਂ ਬਾਈ ਨਾਲ ਕਰਾਂਗੇ ਗੱਲਾਂ ਬਾਤਾਂ ਕਿ ਬਾਈ ਨੂੰ ਕਿੰਨਾ ਸਮਾਂ ਹੋ ਗਿਆ ਪਸ਼ੂ ਰੱਖਦਿਆਂ ਨੂੰ, ਕੀ ਬਾਈ ਦੇ ਦੁੱਧ ਵਿੱਚੋਂ ਕੀ ਬਚਤ ਆ, ਤੇ ਨਾਲੇ ਆਪਾਂ ਨਾਲ ਤੁਹਾਨੂੰ ਅੱਜ ਤੋਕੜ ਗੱਭਣ ਮੱਝਾਂ ਵੀ ਦਿਖਾਵਾਂਗੇ। ਤੇ ਬਹੁਤ ਟਾਈਮ ਹੋ ਗਿਆ ਬਾਈ ਨੂੰ ਫਾਰਮ ਚਲਾਉਂਦੇ ਨੂੰ। ਜਿਵੇਂ ਕਿ ਹੁਣ ਨਵੇਂ ਭਰਾ ਫਾਰਮ ਸ਼ੁਰੂ ਕਰਨਾ ਚਾਹੁੰਦੇ ਆ, ਉਹਨਾਂ ਨੂੰ ਇਹ ਨੌਲੇਜ ਮਿਲੂਗੀ ਕਿ ਫਾਰਮ ਆਪਾਂ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ, ਕੀ ਬਚਤ ਆ, ਸਾਰੀ ਗੱਲਬਾਤ ਕਰਾਂਗੇ। ਵੀਡੀਓ ਦੇਖੋ ਐਂਡ ਤੱਕ। ਜਿਹੜੇ ਭਰਾ ਨਵੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਆਪਾਂ ਮਿਲਾਉਣੇ ਆ ਤੁਹਾਨੂੰ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਪਹਿਲਾਂ ਤਾਂ ਨਾਂ ਦੱਸ ਦਿਓ।
ਨਾਮ ਮੇਰੇ ਚਿਤਵੰਤ ਸਿੰਘ ਕਾਲਾ, ਫੋਨ ਨੰਬਰ ਹੈ ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ, ਪਿੰਡ ਰਾਪਰ, ਜ਼ਿਲ੍ਹਾ ਮਾਨਸਾ, ਕੋਲ ਸਿੱਧੂ ਮੂਸੇ ਵਾਲੇ ਬਾਈ ਦਾ ਪਿੰਡ ਹੈ ਮੂਸਾ।
ਠੀਕ ਹੈ ਜੀ। ਬਾਈ ਜੀ, ਜਿਹੜੀਆਂ ਆਪਣੇ ਕੋਲੇ ਫਾਰਮ ਆ, ਪਹਿਲਾਂ ਤਾਂ ਇਹ ਦੱਸੋ ਜੀ ਆਪਣੇ ਦਰਸ਼ਕਾਂ ਨੂੰ ਵੀ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਫਾਰਮ ਕਰਦੇ ਨੂੰ?
ਜੀ। ਸਾਨੂੰ ਲਗਭਗ ਹੋ ਗਏ ਜੀ ਪੰਜ ਸਾਲ ਜੀ।
ਪੰਜ ਸਾਲ ਹੋ ਗਏ। ਠੀਕ ਹੈ ਜੀ। ਇਹ ਚੋਂ ਬਚਤ ਹੈ ਜੀ ਪਸ਼ੂਆਂ 'ਚ?
ਤੇ ਦੇਖੋ ਜੀ, ਇਹ ਤਾਂ ਪਸ਼ੂਆਂ ਤੇ ਬੰਦੇ ਤੇ ਡਿਪੈਂਡ ਹੈ।
ਠੀਕ ਹੈ ਜੀ।
ਇਹੀ ਮੱਝਾਂ ਤਾਂ ਸੋਨੇ ਨੂੰ ਮਿੱਟੀ ਬਣਾ ਦਿੰਦੀਆਂ, ਇਹੀ ਮੱਝਾਂ ਮਿੱਟੀ ਤੋਂ ਸੋਨਾ ਵੀ ਬਣਾ ਦਿੰਦੀਆਂ।
ਹਾਂਜੀ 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 ਹਾਂਜੀ।
ਕਈ ਫੇਲ ਵੀ ਹੋ ਗਏ ਤੇ ਕਈ ਕਾਮਯਾਬ ਵੀ ਹੋ ਗਏ। ਤੇ ਮੇਨ ਕਾਰਨ ਕੀ ਹੈ, ਜਿਵੇਂ ਹੁਣ ਆਪਣਾ ਜਿਹੜਾ ਸਫ਼ਰ ਹੈ, ਆਪਾਂ ਮੰਨ ਲਓ ਇਹ ਦਸ ਬਾਰਾਂ ਮੱਝਾਂ ਤੋਂ ਕੰਮ ਸਟਾਰਟ ਕਰਿਆ ਸੀਗਾ ਤੇ ਹੁਣ ਆਪਣੇ ਕੋਲੇ ਵੀ ਸੱਠ ਪੈਂਹਠ ਪਸ਼ੂ ਹੈ, ਤੀਹ ਕੁ ਪਸ਼ੂ ਉਰੇ ਹੈਗੇ, ਤੀਹ ਕੁ ਪਸ਼ੂ ਲਹਿਰਾ ਗਾਗਾ ਹੈਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਡਰਾਈ ਉਰੇ ਹੈਗੇ, ਦੁੱਧ ਵਾਲੇ ਵੀ ਉੱਥੇ ਹੈਗੇ।
ਠੀਕ ਹੈ। ਠੀਕ ਹੈ ਜੀ।
ਆਪਾਂ ਜਦੋਂ ਬਾਰਾਂ ਤੇਰਾਂ ਤੋਂ ਕਰਿਆ ਸੀਗਾ ਜੀ, ਪਹਿਲੀ ਗੱਲ ਤਾਂ ਮੱਝ ਚੰਗੀ ਰੱਖੀ ਹੈ ਵੀ ਮੈਂ ਇਹੀ ਕੋਈ ਵੀ ਨੌਜਵਾਨ ਜੇ ਕੰਮ ਕਰਨਾ ਚਾਹੁੰਦਾ, ਮੱਝ ਘੱਟੋ ਘੱਟ ਰੱਖੇ ਚੌਦਾਂ ਪੰਦਰਾਂ ਲੀਟਰ ਵਾਲੀ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਦੂਸਰੀ ਗੱਲ, ਉਹਦਾ ਦੁੱਧ ਆ ਜਿਹੜਾ ਸ਼ਹਿਰ ਦੇ ਵਿੱਚ ਪਵੇ ਫੇਰ ਫਾਇਦਾ, ਡੈਰੀ ਦੇ ਪਾਉਣ ਦਾ ਕੋਈ ਫਾਇਦਾ ਨਹੀਂ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਤੀਸਰੀ ਗੱਲ, ਜਿਹੜਾ ਉਹ ਖਲ ਦਾਣਾ ਉਹ ਘਰ ਦਾ ਬਣਾਵੇ।
ਹਾਂਜੀ
ਪਸ਼ੂਆਂ 'ਚ ਪ੍ਰੋਬਲਮ ਘੱਟ ਆਉਂਦੀ, ਜਿਵੇਂ ਰਿਪੀਟਰ ਹੋ ਗਿਆ ਜਾਂ ਪਿੱਛਾ ਵਗੈਰਾ ਦੀ ਹੋ ਗਈ, ਉਹ ਪ੍ਰੋਬਲਮਾਂ ਬਹੁਤ ਘੱਟ ਆਉਂਦੀਆਂ ਹੈਗੀਆਂ।
ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ, ਇਹਨਾਂ ਮੁੱਖ ਗੱਲਾਂ ਨੂੰ ਮੰਨ ਲਓ ਧਿਆਨ ਰੱਖ ਕੇ ਫਾਰਮ ਕਰੇ ਵੀ ਕੋਈ ਵੀ ਕਿਸਾਨ ਜੇ ਕਰਨਾ ਚਾਹੁੰਦਾ।
ਠੀਕ ਹੈ ਜੀ। ਜਿਵੇਂ ਕਿ ਹਾਂਜੀ
ਤੇ ਦੂਸਰੀ ਗੱਲ, ਛੋਟੇ ਪੱਧਰ ਤੋਂ ਕੰਮ ਚਲਾਵੇ, ਜਿੱਥੇ ਦਸ ਮੱਝਾਂ ਰੱਖਣੀਆਂ ਚਾਰ ਰੱਖ ਲੇ।
ਹਾਂਜੀ ਹਾਂਜੀ
ਠੀਕ ਹੈ ਜੀ, ਚਾਰ ਰੱਖਣੀਆਂ ਦੋ ਰੱਖ ਲੇ, ਰੱਖੇ ਚੰਗੀਆਂ ਪੰਦਰਾਂ ਲੀਟਰ ਤੋਂ ਪਲੱਸ ਵਾਲੀਆਂ।
ਹਾਂਜੀ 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 ਹਾਂਜੀ
ਠੀਕ ਹੈ ਜੀ। ਜਦੋਂ ਆਪ ਵਿਚਰੂਗਾ, ਉਹਨੂੰ ਉਹਨਾਂ ਦਾ ਪਤਾ ਲੱਗੂਗਾ ਵੀ ਕੀ ਕਿਵੇਂ ਇਹਨਾਂ ਦੀ ਸਾਂਭ ਸੰਭਾਲ ਹੈ, ਕੀ ਇਹਨਾਂ ਨੂੰ ਚਾਹੀਦਾ।
ਹਾਂਜੀ। ਠੀਕ ਹੈ ਜੀ।
ਜਦੋਂ ਬੰਦਾ ਆਪ ਫੀਲਡ ਦੇ ਵਿੱਚ ਉਤਰੂਗਾ ਫਿਰ ਹੈ। ਜੋ ਕੋਈ ਕਹੇ ਵੀ ਮੈਂ ਪੈਸੇ ਲਾ ਕੇ ਇਕੱਠੀਆਂ ਪੰਜਾਹ ਮੱਝਾਂ ਪਾ ਦੂੰ, ਉਹ ਫੇਲ ਹੋਊਗਾ।
ਹਾਂਜੀ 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 ਹਾਂਜੀ।
ਹਾਂਜੀ
ਜਿਵੇਂ ਕਿ ਹੁਣ ਬਾਈ ਜੀ ਆਪਾਂ ਨੂੰ ਪਤਾ ਹੀ ਆ ਕਿ ਕੱਲ੍ਹ ਪਰਸੋਂ ਮੈਨੂੰ ਵੀ ਇੱਕ ਭਰਾ ਦਾ ਫੋਨ ਆਇਆ, ਕਹਿੰਦਾ ਵੀ ਛੇ ਮਹੀਨਿਆਂ ਦੀ ਝੋਟੀ ਗੱਭਣ ਹੋਈ ਆ ਤੇ ਉਹ ਪਿੱਸਾ ਦਿਖਾਉਣ ਲੱਗ ਗਈ, ਜਾਣੀ ਦੀ ਭਾਰ ਦਿਖਾਉਣ ਲੱਗ ਗਈ।
ਜੀ। ਜੀ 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 ਜੀ
ਇਹ ਜ਼ਿਆ- ਬਹੁਤ ਜ਼ਿਆਦਾ ਸਮੱਸਿਆ ਗਈ।
ਜੀ ਜੀ।
ਇਹ ਇਹਦੇ ਆਪਾਂ ਜਿਹੜਾ ਦੇਸੀ ਜੜੀ ਬੂਟੀਆਂ ਦੇ ਨਾਲ ਤੁਸੀਂ ਹੱਲ ਕਰਦੇ ਹੋ ਇਹਦਾ?
ਹਾਂਜੀ, ਇਹ ਆਪਾਂ ਇਹਦੀ ਮੈਡੀਸਨ ਦਿੰਦੇ ਹਾਂ ਜੋ ਪਿੱਛਾ ਦਿਖਾਉਂਦੀ ਹੈ।
ਠੀਕ ਹੈ ਜੀ।
ਪੂਰੇ ਦੇਸ਼ 'ਚ ਹੀ ਦਵਾਈ ਜਾ ਰਹੀ ਹੈ, ਨਾ ਸਿਰਫ ਪੰਜਾਬ, ਹਰਿਆਣਾ, ਹਿਮਾਚਲ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਦਵਾਈ ਜਾ ਰਹੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆਪਣਾ ਪੇਜ ਵੀ ਹੈ, YouTube ਤੇ ਵੀ ਹੈ, Facebook ਤੇ ਵੀ ਹੈ, ਸਿੱਧੂ ਡੇਅਰੀ ਫਾਰਮ ਮਾਨਸਾ।
ਠੀਕ ਹੈ। ਸਿੱਧੂ ਡੇਅਰੀ ਫਾਰਮ।
ਜੇ ਕੋਈ ਵੀ ਭਰਾ ਸਰਚ ਕਰਕੇ ਦੇਖ ਸਕਦਾ, ਸਿੱਧੂ ਡੇਅਰੀ ਫਾਰਮ ਮਾਨਸਾ।
ਠੀਕ ਹੈ, ਠੀਕ ਹੈ ਜੀ,
ਤੇ ਦੂਸਰੀ ਗੱਲ, ਜਿਹੜੀ ਇਹ ਦਵਾਈ ਹੈ ਪੰਜ ਸੌ ਤੋਂ ਲੈ ਕੇ ਜੀ ਤਿੰਨ ਹਜ਼ਾਰ ਤੱਕ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਠੀਕ ਹੈ ਜੀ।
ਕੋਈ ਸੀਰੀਅਸ ਕੇਸ ਹੈ ਤਿੰਨ ਹਜ਼ਾਰ ਦੀ ਵੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ,
ਜਿਹਨੂੰ ਪੰਜ ਸੌ ਦੀ ਲੋੜ ਹੈ ਉਹਨੇ ਤਿੰਨ ਹਜ਼ਾਰ ਦੀ ਕਰਨੀ ਕੀ ਹੈ। ਜਿੱਥੇ ਦਵਾਈ ਤਿੰਨ ਹਜ਼ਾਰ ਦੀ ਲੱਗਣੀ ਉੱਥੇ ਨਾ ਕੋਈ ਸਾਡੀ ਪੰਦਰਾਂ ਸੌ ਦੀ ਗਰੰਟੀ ਹੈ, ਨਾ ਕੋਈ ਦੋ ਹਜ਼ਾਰ ਦੀ।
ਠੀਕ ਹੈ ਜੀ।
ਜਿੱਥੇ ਦਵਾਈ ਹਜ਼ਾਰ ਪੰਜ ਸੌ ਦੀ ਲੱਗਣੀ ਹੈ ਉੱਥੇ ਹਜ਼ਾਰ ਪੰਜ ਸੌ ਦੀ ਗਰੰਟੀ ਹੈ।
ਹਾਂਜੀ, ਠੀਕ ਹੈ ਜੀ,
ਤੇ ਕੋਰੀਅਰ ਦੀ ਸੁਵਿਧਾ ਜੀ, ਠੀਕ ਹੈ ਜੀ।
ਠੀਕ ਹੈ ਜੀ।
ਕੋਰੀਅਰ ਦਾ ਖਰਚਾ ਹੀ ਪਊਗਾ, ਜੇ ਕਿਸੇ ਨੇ ਮੰਗਵਾਉਣੀ ਹੈ ਪੈਸੇ ਵੀ ਗੂਗਲ ਪੇ ਕਰਨੇ ਪੈਂਦੇ ਆ।
ਹਾਂਜੀ, ਠੀਕ ਹੈ ਜੀ,
ਠੀਕ ਹੈ ਜੀ। ਆ ਕੇ ਲੈ ਜਾਣੀ ਹੈ, ਕੋਈ ਗੂਗਲ ਪੇ ਕਰਨ ਦੀ ਲੋੜ ਨਹੀਂ, ਕੋਈ ਐਕਸਟਰਾ ਚਾਰਜ ਨਹੀਂ।
ਠੀਕ ਹੈ।
ਮੇਨ ਗੱਲ ਕੀ ਹੈ, ਆ ਕੇ ਲੈ ਜਾਓਗੇ ਫਿਰ ਵੀ ਦਵਾਈ ਮਿਲੂ, ਪੈਸੇ ਉਰੇ ਦੇਣੇ ਪੈਣਗੇ, ਮੰਗਵਾਓਗੇ ਫਿਰ ਵੀ ਦਵਾਈ ਪਹੁੰਚ ਜੂ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਮੇਨ ਗੱਲ ਕੀ ਹੈ, ਰਿਜ਼ਲਟ। ਆਪਣੀ ਰਿਜ਼ਲਟ ਦੀ ਗਰੰਟੀ ਹੈ। ਗਰੰਟੀ ਇਹਦੀ ਇਹ ਹੈ, ਨਾ ਕਿਸੇ ਨੂੰ ਆਰਾਮ ਆਵੇ ਵੀਡੀਓ ਬਣਾ ਕੇ ਦਵਾਈ ਦੇ ਦੇ, ਦੋ ਦਿਨ ਦੋ ਦਿਨ ਦਵਾਈ ਦੇ ਕੇ ਤੀਸਰੇ ਦਿਨ ਵੀਡੀਓ ਬਣਾ ਲੇ।
ਹਾਂਜੀ ਹਾਂਜੀ,
ਜੇ ਕਿਸੇ ਪਸ਼ੂ ਦਾ ਪਿੱਛਾ ਨਾ ਬੰਦ ਹੋਵੇ ਉਹਦੇ ਪੈਸੇ ਤਾਂ ਵਾਪਸ ਕਰਨੇ ਹੀ ਕਰਨੇ, ਉਹਦਾ ਕਿਰਾਇਆ ਵੀ ਵਾਪਸ ਕਰ ਦਾਂਗੇ, ਜਿਹੜੀ ਆਪਣੀ ਗਰੰਟੀ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇਸ ਤੋਂ ਵੱਡੀ ਆਪਾਂ ਗਰੰਟੀ ਦੇ ਨਹੀਂ ਸਕਦੇ। ਤੇ ਦੂਸਰੀ ਗੱਲ, ਦਵਾਈ ਦਾ ਕੋਈ ਸਾਈਡ ਇਫੈਕਟ ਨਹੀਂ, ਚਾਹੇ ਅਫਸਰ ਝੋਟੀ ਹੈ, ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਸੂਈ ਹੋਈ ਹੈ, ਚਾਹੇ ਸੂਣ ਵਾਲੀ ਹੈ।
ਹਾਂਜੀ ਹਾਂਜੀ,
ਤੇ ਪੂਰੇ ਦੇਸ਼ 'ਚ ਇਹ ਦਵਾਈ ਜਾ ਰਹੀ ਹੈ।
ਠੀਕ ਹੈ ਜੀ,
ਕਈ ਥਾਵਾਂ ਤੇ ਡਾਕਟਰ ਲੋਕ ਤੇ ਵਪਾਰੀ ਲੋਕ ਵਰਤ ਰਹੇ ਤੇ ਕਈ ਨਾਮੀ ਯੂਟਿਊਬਰ ਆਪਣੀਆਂ ਵੀਡੀਓ ਪਾ ਚੁੱਕੇ, ਜਿਵੇਂ ਪਿੰਦੀ ਸਿੱਧੂ ਹੋ ਗਿਆ, ਸਨਸਨੀਵਾਲ ਹੋ ਗਿਆ, ਸਰਲੇਖ ਹੋ ਗਿਆ, ਹੋਰ ਬਹੁਤ ਸਾਰੇ ਯੂਟਿਊਬਰਾਂ ਨੇ ਆਪਣੀ ਵੀਡੀਓ ਪਾਈ ਹੈਗੀਆਂ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਹਾਂਜੀ, ਜ਼ਿਆਦਾ ਸਮੱਸਿਆ ਇਹੀ ਆਉਂਦੀ ਹੈ ਜੀ, ਕਿਉਂ ਕੁ- ਕੁਝ ਕੁ ਭਰਾ ਜਿਹੜੇ ਟਾਂਕੇ ਲਵਾ ਲੈਂਦੇ ਆ ਜਾਂ ਆਪਣੇ ਪੇਟੀ ਲਵਾ ਦਿੰਦੇ ਆ ਜੀ, ਉਹਦੇ ਵਿੱਚ ਨਾਲ ਤਾਂ ਪਸ਼ੂ ਔਖਾ ਹੁੰਦਾ ਜੀ।
ਜੀ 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 ਜੀ
ਠੀਕ ਹੈ ਜੀ। ਤੇ ਜਿਹੜੀ ਤੁਹਾਡੀ ਦਵਾਈ ਆ, ਇਹਦੇ ਨਾਲ ਜੇ ਵਧੀਆ ਹੱਲ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ ਜੀ।
ਜੀ ਜੀ। ਮੈਂ ਇਹ ਟਾਂਕੇ ਲੱਗੇ ਜਾਂ ਬਘੇੜੀ ਲੱਗੀ ਜੀ, ਦੋ ਦਿਨਾਂ ਦੇ ਬਾਅਦ ਖੁਲਾਉਂਦੇ।
ਠੀਕ ਹੈ ਜੀ।
ਵੈਸੇ ਟਾਂਕੇ ਬਘੇੜੀ ਸਾਨੂੰ ਤਾਂ ਕੁਛ ਕਹਿੰਦੀ ਨਹੀਂ, ਪਰ ਇਹ ਦਵਾਈ ਨਾਲ ਮੰਨ ਲਓ ਲਗਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਵੀ ਇਹ ਪੱਕਾ ਹੱਲ ਹੈ ਜੀ।
ਹਾਂਜੀ
ਜਿਵੇਂ ਟਾਂਕੇ ਵੀ ਹੋ ਗਏ ਤੇ ਆਪਣੀ ਪੇਟੀ ਹੋ ਗਈ, ਉਹ ਤਾਂ ਕੱਚਾ ਆਪਾਂ ਉਹਨਾਂ ਜ਼ਿਕਰ ਕਰ ਸਕਦੇ ਹਾਂ ਅਗਰ ਪਸ਼ੂ ਸੁਣਦਾ ਨਹੀਂਗਾ।
ਜੀ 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 ਜੀ।
ਇਹ ਅੱਗੇ ਵੀ ਆਪਾਂ ਨੂੰ ਕੋਈ ਦਿੱਕਤ ਨਹੀਂ ਆਊਗੀ।
ਇਸ ਤੋਂ ਇਲਾਵਾ ਆਪਾਂ ਇੱਕ ਰਿਪੀਟਰ ਦੀ ਵੀ ਦਵਾਈ ਦਿੰਦੇ ਹਾਂ।
ਠੀਕ ਹੈ ਜੀ।
ਜੋ ਪਸ਼ੂ ਰਿਪੀਟਰ ਨਹੀਂ ਹੁੰਦੇ, ਉਹ ਸੌ ਪਸ਼ੂ ਦੇ ਟਰਾਇਲ ਲਾਇਆ ਜੀ, ਪੰਦਰਾਂ ਵੀਹ ਪਸ਼ੂ ਫੇਲ ਵੀ ਹੋ ਗਏ, ਅੱਸੀ ਪਸ਼ੂ ਕਾਮਯਾਬ ਵੀ ਹੋ ਗਏ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਰਿਪੀਟਰ ਤੋਂ ਰਿਪੀਟਰ ਮੱਝਾਂ ਵੀ ਕਾਮਯਾਬ ਹੋਈਆਂ, ਪਰ ਉਸ ਦੀ ਗਰੰਟੀ ਨਹੀਂ, ਕਿਉਂਕਿ ਕਿਸੇ ਟਰਾਇਲ ਘੱਟ ਹੈ ਉਹ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹ ਦਵਾਈ ਬਾਰਾਂ ਹਜ਼ਾਰ ਬੰਦਾ ਯੂਜ਼ ਕਰ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਜਿਹੜਾ ਬੰਦਾ ਲੈ ਕੇ ਗਿਆ ਅੱਗੇ ਚਾਰ ਬੰਦੇ ਨੂੰ ਭੇਜਦਾ।
ਹਾਂਜੀ, ਠੀਕ ਹੈ ਜੀ।
ਮੰਨ ਲਓ ਦੇਖੋ ਆਪਣੇ ਰਿਸ਼ਤੇਦਾਰ ਦਵਾਈ ਲੈ ਜਾਣਾ, ਕਈ ਵਾਰੀ ਇਹੋ ਜਿਹੇ ਰਿਸ਼ਤੇਦਾਰ ਹੁੰਦੇ ਆਪਾਂ ਪੈਸੇ ਵੀ ਨਹੀਂ ਲੈ ਸਕਦੇ, ਨਹੀਂ ਲੈ ਸਕਦੇ ਨਾ, ਪਰ ਜੇ ਉਹਨਾਂ ਦੀ ਮੱਝ ਨਾ ਠੀਕ ਹੋਵੇ ਉਹ ਅੱਗੇ ਦੱਸਣਗੇ ਨਹੀਂ ਦੱਸਦੇ ਨਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ ਹਾਂਜੀ,
ਜੇ ਉਹਨਾਂ ਦੀ ਮੱਝ ਹੀ ਨਾ ਠੀਕ ਹੋਵੇ ਭਾਵੇਂ ਉਹ ਆਪਾਂ ਤੋਂ ਫ੍ਰੀ ਲੈਣਾ।
ਸਹੀ ਗੱਲ ਹੈ ਜੀ।
ਤੇ ਇਹ ਭਰਾ ਜਿਹੜੇ ਅੱਗੇ ਦੱਸ ਰਹੇ ਬਾਰਾਂ ਹਜ਼ਾਰ ਬੰਦਾ ਦਵਾਈ ਯੂਜ਼ ਕਰ ਚੁੱਕਾ, ਕੋਈ ਦੋ ਹਜ਼ਾਰ ਦੀ ਲੈ ਕੇ ਜਾ ਰਿਹਾ, ਕੋਈ ਤਿੰਨ ਹਜ਼ਾਰ ਦੀ, ਕੋਈ ਹਜ਼ਾਰ ਦੀ, ਕਿਉਂ ਦੱਸ ਰਿਹਾ ਜੀ?
ਠੀਕ ਹੈ ਜੀ, ਠੀਕ ਹੈ ਜੀ।
ਦਵਾਈ ਦੇ ਰਿਜ਼ਲਟ ਕਰਕੇ। ਤੇ ਬਾਕੀ ਕਸਟਮਰ ਆਏ ਵੀ ਹੋਏ ਹੈਗੇ, ਤੇ ਤੁਸੀਂ ਹਾਂ ਬੁਲਾ ਸਕਦੇ ਹੋ ਤੁਸੀਂ, ਆਓ ਜੀ।
ਹਾਂਜੀ, ਤੇ ਉਹਨਾਂ ਨੂੰ ਵੀ ਮਿਲਾ ਦਈਏ ਹਨੇ। ਲਓ ਵੀ ਸੱਜਣੋ, ਆ ਬਾਈ ਜੀ ਕੋਲੇ ਆਏ ਸੀਗੇ ਦਵਾਈ ਲੈਣ। ਬਾਈ ਬਾਈ ਨਾਲ ਕਰਾਂਗੇ ਆਪਾਂ ਗੱਲਬਾਤ ਵੀ ਬਾਈ ਨੇ ਪਹਿਲਾਂ ਦਵਾਈ ਵਰਤੀ ਆ, ਕਿਵੇਂ ਦਾ ਰਿਜ਼ਲਟ ਮਿਲਿਆ, ਤੇ ਅੱਗੇ ਬਾਈ ਨੂੰ ਐਸ ਨੂੰ ਲੈ ਕੇ ਆਏ ਆ, ਇਹਨਾਂ ਦੇ ਵੀ ਪਸ਼ੂ ਨੂੰ ਭਾਰ ਪੈਂਦਾ, ਤੇ ਉਹ ਵੀ ਆਪਾਂ ਪੁੱਛਾਂਗੇ ਬਾਈ ਨੂੰ ਵੀ ਕਿੰਨਾ ਕੁ ਭਾਰ ਪੈਂਦਾ, ਕਿੰਨਾ ਸਮਾਂ ਰਹਿੰਦਾ ਸੂਣ ਦੇ ਵਿੱਚ। ਸਾਰੀ ਗੱਲਬਾਤ ਤੁਹਾਨੂੰ ਡਿਟੇਲ ਦੇ ਵਿੱਚ ਦੱਸਾਂਗੇ।
ਪਿੰਡ ਏਰੀਆ ਸਾਰਾ ਫੋਨ ਨੰਬਰ ਪੁੱਛ ਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਪਹਿਲਾਂ ਤਾਂ ਪਿੰਡ ਤੇ ਮੋਬਾਈਲ ਨੰਬਰ ਦੱਸ ਦਿਓ।
ਬਾਈ ਮੈਂ ਸੁਨਾਮ ਸਿੰਘ ਦੁੱਧਮ ਸਿੰਘ ਵਾਲਾ ਸੁਨਾਮ ਤੋਂ, ਤੇ ਸੁਨਾਮ, ਸ਼ਹੀਦ ਊਧਮ ਸਿੰਘ ਵਾਲਾ ਸੁਨਾਮ ਤੋਂ ਬਾਈ ਜੀ ਮੈਂ, ਤੇ ਮੋਬਾਈਲ ਨੰਬਰ ਮੇਰਾ ਪਚਾਸੀ ਜ਼ੀਰੋ ਇਕਿਆਸੀ ਚੌਵੀ ਹਜ਼ਾਰ।
ਥੋੜਾ ਉੱਚੀ ਬੋਲੋ। ਠੀਕ ਆ ਜੀ। ਤੇ ਤੁਸੀਂ ਜਿਹੜੀ ਇਹ ਪ- ਪਿੱਛਾ ਦਿਖਾਉਂਦਾ ਪਸ਼ੂ ਭਾਰ ਪੈਂਦਾ ਜੀ, ਉਹਦੀ ਦਵਾਈ ਪਹਿਲਾਂ ਵਰਤੀ ਹੈ ਜੀ?
ਮੇਰੇ ਜੀ ਪਿਛਲੇ ਸਾਲ ਪਹਿਲਣ ਝੋਟੀ ਸੀ, ਸੂਣ ਤੋਂ ਦਸ ਦਿਨ ਪਹਿਲਾਂ ਬਹੁਤ ਜ਼ਿਆਦਾ ਪਰੇਸ਼ਾਨੀ ਆਉਣ ਲੱਗ ਗਈ ਸੀ ਉਹਨੂੰ ਭ- ਭਾਰ ਪੈਣ ਦੀ।
ਹਾਂਜੀ। ਠੀਕ ਹੈ ਜੀ।
ਮੈਨੇ YouTube ਤੋਂ ਇਹਨਾਂ ਦਾ ਦੇਖ ਕੇ ਮੈਂ ਇੱਥੇ ਦਵਾਈ ਲੈਣ ਆਇਆ ਸੀ।
ਹਾਂਜੀ।
ਇੱਕ ਖੁਰਾਕ ਦੇ ਵਿੱਚ ਹੀ ਦੋ ਘੰਟੇ ਦੇ ਬਾਅਦ ਰਿਜ਼ਲਟ ਦਾ ਅੱਸੀ ਪਰਸੈਂਟ ਰਿਜ਼ਲਟ ਆ ਗਿਆ ਸੀ ਮੇਰੇ ਸਾਹਮਣੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਘੰਟੇ ਤੋਂ ਬਾਅਦ ਜਦੋਂ ਮੈंने ਇੱਕ ਖੁਰਾਕ ਦਿੱਤੀ ਉਹਨੂੰ ਪਹਿਲੇ ਦਿਨ, ਉਸ ਹਿਸਾਬ 'ਚ ਮੁੜ ਕੇ ਨਹੀਂ ਪਿੱਛਾ ਦਿਖਾਇਆ ਉਹਨੇ, ਖੁਰਾਕ ਦਵਾਈ ਸਾਰੀ ਦਿੱਤੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਦੋ ਜਣਾਂ ਨੂੰ ਮੈਂ ਹੋਰ ਵੀ ਦਵਾ ਕੇ ਲੈ ਕੇ ਗਿਆ ਸੁਨਾਮ ਤੋਂ ਹੀ, ਤੇ ਦੋਨਾਂ ਦਾ ਰਿਜ਼ਲਟ ਉਹਨਾਂ ਦਾ ਵੀ ਓਕੇ।
ਹਾਂਜੀ, ਠੀਕ ਹੈ ਜੀ।
ਅੱਜ ਮੇਰੇ ਨਾਲ ਬਾਈ ਤੀਸਰਾ ਆਇਆ ਮੇਰੇ ਨਾਲ ਸੁਨਾਮ ਤੋਂ, ਇਹਨਾਂ ਦੇ ਵੀ ਮੱਝ ਦਾ ਭਾਰ ਪੈਂਦਾ, ਇਹਨੂੰ ਵੀ ਇੱਥੇ ਲੈ ਕੇ ਆਇਆ ਮੈਂ ਇਸੇ ਕਰਕੇ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਇਹ ਪੁੰਨ ਦਾ ਕੰਮ ਹੀ ਹੈ ਜੀ, ਜੇ ਆਪਾਂ ਅੱਗੇ ਕਿਸੇ ਨੂੰ ਦੱਸਦੇ ਹਾਂ ਜਾਨਵਰ ਦੇ ਜਾਨ ਬਚ ਜਾਂਦੀ ਹੈ।
ਜੀ। ਦੇਖੋ ਜੀ, ਦੂਸਰੀ ਗੱਲ, ਇਹ ਵੀਰ ਦਾ ਨੰਬਰ ਬੋਲੋ, ਇਹ ਪਹਿਲੀ ਵਾਰ ਆ ਆ ਰਹੇ ਹੈਗੇ, ਮੰਨ ਇਹ ਰਿਜ਼ਲਟ ਵਰਤ ਕੇ ਦੱਸਣਗੇ।
ਹਾਂਜੀ, ਠੀਕ ਹੈ ਜੀ।
ਇਸ ਵੀਰ ਨੇ ਵਰਤੀ ਹੈ ਪਹਿਲਾਂ ਵੀ ਤਿੰਨ ਚਾਰ ਪਸ਼ੂਆਂ ਤੇ, ਸੁਨਾਮ ਤੋਂ ਹੈ ਵੀਰ, ਉਸ ਵੀਰ ਦਾ ਨੰਬਰ ਬੋਲੋ ਕੋਈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਬਾਈ ਜੀ, ਤੁਸੀਂ ਵੀ ਆਪਣਾ ਨਾਮ ਦੱਸ ਦਿਓ ਜੀ।
ਨਾਮ ਮੇਰਾ ਕਰਨੈਲ ਆ ਜੀ।
ਠੀਕ ਹੈ ਜੀ।
ਹਾਂ ਜੀ, ਫੋਨ ਨੰਬਰ ਨੜਿਨਵੇਂ ਇੱਕ ਛਪੰਜਾ ਜੀ ਬਿਆਲੀ ਅੱਠ ਸਤਾਈ ਜੀ।
ਹਾਂਜੀ। ਠੀਕ ਹੈ ਜੀ। ਬਾਈ ਜੀ,
ਵੀਰੇ, ਤੁਸੀਂ ਦਵਾਈ ਲੈਣੇ ਮੱਝ ਜਾਂ ਗਾਂ ਨੂੰ ਦੱਸ ਦਿਓ ਇੱਕ।
ਹਾਂਜੀ, ਮੱਝ ਨੂੰ ਜੀ, ਮੱਝ ਨੂੰ, ਮੱਝ ਨੂੰ ਜੀ।
ਆਪਣੇ ਮੱਝ ਨੂੰ ਭਾਰ ਹੈ ਕਿ ਗਾਂ? ਮੱਝ ਨੂੰ ਜੀ।
ਹਾਂਜੀ, ਟਾਈਮ ਅੱਠ ਦਸ ਦਿਨ ਦੇ ਗੇੜਾ ਜੀ।
ਕਿੰਨਾ ਰਹਿੰਦਾ ਟਾਈਮ ਇਹ ਸੂਣ ਦੇ ਵਿੱਚ? ਅੱਠ ਦਸ ਦਿਨ ਰਹਿੰਦੇ ਆ ਜੀ।
ਹਾਂਜੀ।
ਹੁਣ ਤੁਸੀਂ ਦਵਾਈ ਲੈਣ ਆਏ ਹੋ ਜੀ, ਠੀਕ ਹੈ ਜੀ। ਜਿਹੜੇ ਵੀ ਭਰਾ ਨੇ ਵੀਰੇ, ਇਹ ਬਾਈ ਨੇ ਨੰਬਰ ਦੱਸਤਾ ਤੁਹਾਨੂੰ, ਇਹਨੂੰ ਤੁਸੀਂ ਜਦੋਂ ਮਰਜ਼ੀ ਫੋਨ ਲਾ ਕੇ ਪੁੱਛ ਲਓ ਵੀ ਕਿਵੇਂ ਦਾ ਰਿਜ਼ਲਟ ਮਿਲਿਆ, ਤੇ ਬਹੁਤ ਵਧੀਆ ਰਿਜ਼ਲਟ ਮਿਲਦਾ।
ਜੀ
ਵੀਰ ਨੇ ਕਹਿੰਦਾ ਵੀ ਅਸੀਂ ਦੋ ਵਾਰੀ ਪਹਿਲਾਂ ਲਿਜਾ ਕੇ ਵਰਤੀ ਆ, ਸੌ ਪਰਸੈਂਟ ਰਿਜ਼ਲਟ ਆ, ਪੱਕਾ ਹੱਲ ਆ ਇਹਦਾ ਭਾਰ ਦਾ। ਵੀਰੇ, ਤੁਸੀਂ ਆ ਕੇ ਬਾਈ ਕੋਲੋਂ, ਬਾਈ ਕਾਲੇ ਦਾ ਆਪਾਂ ਨੰਬਰ ਮੋਬਾਈਲ ਦੇ ਵਿੱਚ ਦੇ ਵੀ ਦਿੱਤਾ ਤੇ ਆਪਾਂ ਸਕਰੀਨ ਤੇ ਵੀ ਲਾ ਦਿਆਂਗੇ।
ਜੀ।
ਜਿਹੜੇ ਵੀ ਭਰਾ ਨੇ ਉਹ ਕਾਲ ਕਰਕੇ ਬਾਈ ਨੂੰ ਆ ਕੇ ਵੀ ਲੈ ਜਾ ਸਕਦਾ ਦਵਾਈ ਤੇ ਜਾਂ ਮੰਗਵਾ ਵੀ ਸਕਦਾ ਹੈਗਾ।
ਦੋ ਤੋਕੜਾਂ ਮੱਝਾਂ ਦਿਖਾਉਣੀਆਂ ਸੀ ਆਪਣੇ।
ਤੇ ਆਪਾਂ ਹੁਣ ਇਸੇ ਵੀਡੀਓ ਦੇ ਵਿੱਚ ਨਾਲ ਤੋਕੜ ਗੱਭਣ ਮੱਝਾਂ ਜਿਹੜੀਆਂ ਉਹ ਵੀ ਦਿਖਾਉਣੇ ਆ।
ਆ ਜਾਓ ਜੀ ਅੱਗੇ।
ਲਓ ਵੀ ਸੱਜਣੋ, ਇੱਕ ਤਾਂ ਆਹ ਮੱਝ ਆ ਤੋਕੜ ਗੱਭਣ।
ਪੰਜ ਪੰਜ ਲੀਟਰ ਦੁੱਧ ਹੈ ਜੀ, ਪੰਜ ਮਹੀਨੇ ਦੀ ਗੱਭਣ ਹੈ, ਦੋਨੇ ਟਾਈਮ ਟੀਕੇ ਤੇ ਮਿਲਦੀ ਹੈ।
ਠੀਕ ਹੈ ਜੀ, ਪੰਜ ਮਹੀਨਿਆਂ ਦੀ ਗੱਭਣ ਆ ਜੀ।
ਅਗਲੇ ਆਪਣੇ ਕੋਲੇ ਪੰਜ ਲੀਟਰ ਹੈ ਜੀ, ਅਗਲੇ ਕੋਲੇ ਦੇਊਗੀ ਜਾਂ ਨਾ ਦੇਊਗੀ ਆਪਣੀ ਗਰੰਟੀ ਨਹੀਂ, ਬੱਚਾ ਹੈ ਨਹੀਂ, ਟੀਕੇ ਤੇ ਮਿਲਦੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਸੱਜਣੋ, ਪੰਜ ਮਹੀਨਿਆਂ ਦੀ ਗੱਭਣ ਆ ਤੇ ਪੰਜ ਲੀਟਰ ਹੀ ਦੁੱਧ ਆ।
ਜੀ
ਤੇ ਚੈੱਕ ਕਰ ਲਓ, ਮੱਝ ਦਾ ਕੱਦ ਕਾਠ ਪੂਰਾ ਡਬਲ ਆ।
ਜੀ।
ਤੇ ਬਾਈ ਕਹਿੰਦੇ ਵੀ ਆਹ ਦੇਖੋ, ਮਗਰ ਕਹਿੰਦੇ ਬੱਚਾ ਹੈ ਨਹੀਂਗਾ। ਲਓ ਜੀ।
ਇੱਕ ਦੂਸਰੀ ਮੱਝ ਇੱਧਰ ਹੈ ਜੀ।
ਹਾਂਜੀ, ਇੱਕ ਅੱਗੇ ਹੋਏਗੀ ਆ, ਉਹ ਵੀ ਦਿਖਾਉਣੇ ਆ ਤੁਹਾਨੂੰ। ਤੇ ਜਿਹੜੇ ਭਰਾ ਨੇ ਮੱਝ ਖਰੀਦਣੀ ਆ ਕੋਈ ਤੋਕੜ ਗੱਭਣ, ਉਹ ਵੀ ਆ ਕੇ ਬਾਈ ਤੋਂ ਖਰੀਦ ਸਕਦਾ।
ਤੇ ਰੇਟ ਉਹਦਾ ਬੋਲਦਾ ਨਹੀਂ, ਪਚੱਤਰ ਹਜ਼ਾਰ ਰੁਪਏ ਰੇਟ ਹੈ ਉਹਦਾ।
ਅਸੀਂ ਉਹਦਾ ਰੇਟ ਪਝੱਤਰ ਹਜ਼ਾਰ ਰੁਪਿਆ।
ਹਾਂਜੀ, ਤੇ ਇਹਦਾ ਰੇਟ ਜੀ ਪੈਂਹਠ ਹਜ਼ਾਰ ਦੀ ਆਪਾਂ ਦੇਣੀ ਹੈ, ਮੰਗਦੇ ਸੱਤਰਾਂਗੇ।
ਠੀਕ ਹੈ ਜੀ, ਠੀਕ ਹੈ ਜੀ।
ਇਹ ਡੇਢ ਕਿਲੋ ਦੁੱਧ ਦਿੰਦੀ ਹੈ, ਚਾਰ ਮਹੀਨੇ ਦੀ ਗੱਭਣ ਹੈ। ਦਿਖਾ ਦੂੰ ਮਾੜਾ ਇੱਕ ਵਾਰੀ।
ਇਹ ਚਾਰ ਮਹੀਨਿਆਂ ਦੀ ਗੱਭਣ ਆ ਜੀ ਤੇ ਡੇਢ ਕਿਲੋ ਦੁੱਧ ਆ ਜੀ, ਇੱਕ ਟਾਈਮ ਮਿਲਦੀ ਆ ਜੀ।
ਡੇਢ ਕਿਲੋ ਦੁੱਧ ਹੈ ਜੀ, ਇੱਕ ਟਾਈਮ ਮਿਲਦੀ ਹੈ ਟੀਕੇ।
ਤੇ ਰੇਟ ਬਾਈ ਜੀ ਇਹਦਾ?
ਰੇਟ ਇਹਦਾ ਪੈਂਹਠ ਹਜ਼ਾਰ ਜੀ ਲੈਣੀ।
ਇਹਦਾ ਪੈਂਹਠ ਹਜ਼ਾਰ ਵੀਰੇ।
ਹਾਂਜੀ, ਪੈਂਹਠ ਦੀ ਦੇਣੀ ਹੈ ਤੇ ਉਹਦਾ ਜੀ ਪਚੱਤਰ ਹਜ਼ਾਰ ਤੇ ਉਹ ਸੱਤਰ ਦੀ ਦੇਣੀ ਹੈ।
ਠੀਕ ਹੈ ਜੀ। ਉਹਦਾ ਪਝੱਤਰ ਹਜ਼ਾਰ। ਵਿੱਚੋਂ ਮਾਣ ਤਾਨ ਤਾਂ ਹੋ ਜੂਗਾ ਜੀ?
ਬਸ ਸੱਤਰ ਦੀ ਦੇਣੀ ਹੈ ਜੀ, ਮਾਨ ਤਾਂ ਮੰਗਦੇ ਪਚੱਤਰ ਹੈ ਜੀ, ਅੱਸੀ ਗੱਲ।
ਸੱਤਰ ਦੀ ਦੇਣੇ। ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਤੇ ਕਿਉਂ ਕਰਕੇ ਹੁਣ ਜਿਹੜੇ ਹੁਣ ਕੱਟਿਆਂ ਵਾਲੇ ਖਰੀਦ ਰਹੇ ਆ ਮੱਝਾਂ, ਹੁਣ ਉਹ ਵੀ ਤੇਜ਼ੀ ਹੈ ਪਸ਼ੂ।
ਹਾਂਜੀ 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 ਸਹੀ ਗੱਲ।
ਹੁਣ ਪੰਜਾਹ ਹਜ਼ਾਰ ਦੀ, ਪਚਵੰਜਾ ਹਜ਼ਾਰ ਤੱਕ ਅੰਦਰ ਵਿਕੀ ਜਾਂਦੀ ਹੈਗੀ ਗੱਭਣ ਬੱਕਰੀ।
ਹਾਂਜੀ ਹਾਂਜੀ, ਇਹ ਤਾਂ ਸਹੀ ਗੱਲ ਹੈ ਜੀ। ਹਾਂਜੀ ਮਿੱਤਰੋ, ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਈ ਦਾ ਆਪਾਂ ਐਡਰੈਸ ਜਿਹੜਾ ਦੁਬਾਰਾ ਲੈ ਕੇ ਦਿੰਨੇ ਆ, ਤੇ ਉਸ ਐਡਰੈਸ ਤੇ ਤੁਸੀਂ ਸਾਰੀ ਗੱਲਬਾਤ ਵੀ, ਫੋਨ ਨੰਬਰ ਵੀ ਲੈ ਕੇ ਦੇਵਾਂਗੇ, ਤੇ ਨੰਬਰ ਤੇ ਜਿਹੜੀ ਗੱਲਬਾਤ ਕਰਕੇ ਤੇ ਬਾਈ ਤੋਂ ਦਵਾਈ ਆ ਜਿਹੜੀ ਉਹ ਪਿੱਛਾ ਦਿਖਾਉਂਦਾ ਪਸ਼ੂ ਭਾਰ ਪੈਂਦਾ ਉਹਦੀ ਲਿਜਾ ਸਕਦੇ ਹੋ।
ਜਾਂ ਤੋਕੜ ਮੱਝਾਂ ਨਾਲ ਸੰਪਰਕ ਕਰ ਸਕਦੇ ਜੀ ਦੁੱਧ ਤੱਕ।
ਤੇ ਤੋਕੜ ਗੱਬਣ ਮੱਝਾਂ ਬਾਈ ਕੋਲੇ ਛੇ ਆ, ਛੇ ਆ ਨੇ, ਛੇ ਤੋਕੜ ਗੱਬਣ ਮੱਝਾਂ ਗਾ ਵੀਰ ਕੋਲੇ।
ਹਾਂ, ਛੇ ਹੈਗੀਆਂ।
ਤੇ ਤੁਸੀਂ ਜੇ ਉਹ ਵੀ ਉਹਨਾਂ ਚੋਂ ਕੋਈ ਵੀ ਪਸੰਦ ਆਉਂਦੀ ਆ ਤਾਂ ਬਾਈ ਨਾਲ ਗੱਲਬਾਤ ਕਰਕੇ ਲਿਜਾ ਸਕਦੇ ਹੋ। ਤੇ ਬਾਈ ਦਾ ਮੋਬਾਈਲ ਨੰਬਰ ਲੈ ਕੇ ਦੇਵਾਂਗੇ।
ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ ਮੇਰਾ ਫੋਨ ਨੰਬਰ ਹੈ। ਪਿੰਡ ਰਾਪਰ, ਜ਼ਿਲ੍ਹਾ ਮਾਨਸਾ, ਜਸਵੰਤ ਸਿੰਘ ਕਾਲਾ ਮੇਰਾ ਨੇਮ ਹੈ। ਕੋਈ ਵੀ ਬੰਦਾ ਇਸ ਨੰਬਰ 'ਤੇ ਸੰਪਰਕ ਕਰ ਸਕਦਾ ਹੈ। ਤੇ ਦੂਸਰੀ ਗੱਲ, ਦਵਾਈ ਬਾਰੇ ਫੇਰ ਦੱਸ ਦਿੰਦੇ ਹਾਂ ਕਿ ਇਹਦੀ ਗਰੰਟੀ ਹੈ ਜੀ ਇੱਕ ਸੌ ਇੱਕ ਪਰਸੈਂਟ।
ਹਾਂਜੀ, ਠੀਕ ਹੈ ਜੀ,
ਨਾ ਕਿਸੇ ਨੂੰ ਆਰਾਮ ਆਵੇ, ਵੀਡੀਓ ਬਣਾ ਕੇ ਦਵਾਈ ਦੇਣ, ਤੀਸਰੇ ਦਿਨ ਉਹਦੇ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਤੇ ਟਾਂਕੇ ਵਗੜੀਆਂ ਲਾ ਦਿੰ ਲਗਾ ਦਿੰਦੀ ਹੈ ਤੇ ਗੁਜਰਾਤ, ਮਹਾਰਾਸ਼ਟਰ ਤੱਕ ਇਹ ਕੁਰੀਅਰ ਰਾਹੀਂ ਜਾ ਰਹੀ ਹੈ, ਕਈ ਥਾਵਾਂ ਤੋਂ ਲੋਕ ਵੇਚ ਰਹੇ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਹੁਤ ਬਹੁਤ ਧੰਨਵਾਦ ਵੀਰ ਜੀ ਵੀਡੀਓ ਦੇਖਣ ਲਈ।